ਹਾਂਜੀ ਬਾਈ, ਆਪਾਂ ਜਿਹੜੀ ਮੱਝ ਦਾ ਇਲਾਜ ਕਰਿਆ ਸੀਗਾ, ਆਹ ਤੁਹਾਡੇ ਸਾਹਮਣੇ ਹੈਗੀ ਤੇ ਮਾੜਾ ਨੇੜੇ ਹੋ ਕੇ ਦਿਖਾ ਦਿਓ। ਤੇ ਵਧੀਆ ਹਰਾ ਚਾਰਾ ਖਾਂਦੀ ਆ ਤੇ ਪਾਣੀ ਬਿਲਕੁਲ ਪੀਂਦੀ ਆ। ਤੇ ਸਕਿਨ ਵਗੈਰਾ ਦਿਖਾਓ ਹੁਣ ਇਹਦੀ। ਸਕਿਨ ਦੇਖੋ ਜੀ ਹੁਣ ਇਹਦੀ, ਪਹਿਲਾਂ ਦੇਖੋ ਸਕਿਨ ਤੁਸੀਂ ਕਿਵੇਂ ਸੀਗੀ, ਖੁਸ਼ਕ ਹੋਈ ਪਈ ਸੀਗੀ, ਹੁਣ ਬਹੁਤ ਵਧੀਆ ਬਿਲਕੁਲ ਸਹੀ ਹੈਗੀ, ਹੁਣ ਵਧੀਆ ਤੰਦਰੁਸਤ। ਬਾਕੀ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ। ਤੇ ਕਿੰਨੇ ਦਿਨ ਬਿਮਾਰ ਰਹੀ ਹੈ ਇਹ?
ਇਹ ਮੱਝ ਜੀ ਸਾਡੀ ਹਫਤੇ ਵਾਂਗੂ ਢਿੱਲੀ ਰਹੀ ਹੈਗੀ।
ਅੱਛਾ।
ਤੇ ਬਹੁਤ ਜ਼ਿਆਦਾ ਢਿੱਲੀ ਹੋ ਗਈ ਸੀ, ਮਤਲਬ ਬਚਣ ਦੇ ਚਾਂਸ ਵੀ ਘਟ ਗਏ ਸੀਗੇ।
ਠੀਕ ਹੈ ਜੀ।
ਦੁੱਧ ਵਗੈਰਾ ਸਾਰੇ ਛੱਡ ਗਈ ਸੀ, ਘਟ ਗਿਆ ਸੀ ਮੰਨ ਲਓ। ਕੱਖ ਜਮੀ ਨਹੀਂ ਖਾਂਦੀ ਸੀ ਭੋਰਾ ਵੀ।
ਠੀਕ ਹੈ ਜੀ।
ਤੇ ਉਹਦੇ ਵਿੱਚ ਇਹ ਪੂਰੀ ਵਧੀਆ ਸੈਟਿੰਗ ਹੋ ਗਈ।
ਠੀਕ ਹੈ ਜੀ।
ਜਮਾ ਹੁਣ ਸਹੀ ਖਾਣਾ ਖਾਂਦੀ ਹੈ ਆਪਦਾ ਤੇ ਜਮਾ ਬਿਲਕੁਲ ਸਹੀ ਹੈ, ਦੁੱਧ ਪੂਰਾ ਹੋ ਗਿਆ ਜੀ, ਜਿਵੇਂ ਪਹਿਲਾਂ ਦਿੰਦੀ ਸੀ ਉਨਾ ਹੀ ਦੁੱਧ ਦਿੰਦੀ ਹੈ ਜੀ।
ਠੀਕ ਹੈ ਜੀ।
ਤੇ ਮੱਝ ਬਿਲਕੁਲ ਠੀਕ ਹੈ ਜੀ।
ਕਿੰਨੇ ਦਿਨ ਇਸ ਨੂੰ ਬੁਖਾਰ ਰਹੇਗਾ?
ਇਹਨੂੰ ਬੁਖਾਰ ਰਿਹਾ ਜੀ, 5-6 ਦਿਨ ਰਿਹਾ ਬੁਖਾਰ।
ਠੀਕ ਹੈ।
ਹਾਂ।
ਤੇਜ਼ ਬੁਖਾਰ ਸੀ 106?
ਬਹੁਤ ਜ਼ਿਆਦਾ ਤੇਜ਼ ਬੁਖਾਰ ਸੀਗਾ ਜੀ।
ਤੇ ਬਿਲਕੁਲ ਫਰਕ ਨਹੀਂ ਪਿਆ ਸੀਗਾ?
ਪਹਿਲਾਂ ਤਾਂ ਦੇਖੋ ਹੈ ਹੀ ਨਹੀਂ ਸੀ ਫਰਕ ਜਮੀ, ਜਦੋਂ ਦੇ ਬਸ ਤੁਸੀਂ ਆਉਣ ਲੱਗੇ ਉਦੋਂ ਦਾ ਵਧੀਆ।
ਠੀਕ ਹੈ ਜੀ।
ਸਹੀ ਹੋ ਗਈ, ਹਰਾ ਚਾਰਾ ਖਾਣ ਲੱਗੀ ਵਧੀਆ।
ਤੇ ਤੁਹਾਨੂੰ ਤਾਂ ਇਹ ਲੱਗਦਾ ਸੀਗਾ ਨਾ ਵੀ ਹੁਣ ਮੁਸ਼ਕਲ ਹੈ?
ਹਾਂ, ਮੁਸ਼ਕਲ ਹੈ ਜੀ।
ਹੁਣ ਕਿਵੇਂ ਹੈਗੀ?
ਹੁਣ ਬਿਲਕੁਲ ਇੱਕ ਨੰਬਰ ਹੈ ਜੀ, ਸਹੀ ਹੈ ਜਮਾ।
ਠੀਕ ਹੈ।
ਹਾਂਜੀ ਹਾਂ, ਹੁਣ ਤਾਂ ਮਤਲਬ ਭਰਨ ਲੱਗ ਗਈ ਵਧੀਆ, ਭਰ ਗਈ, ਵਧੀਆ ਹੋ ਗਿਆ ਸਰੀਰ ਹੁਣ ਇਹਦਾ।